ਵਾਲੇ ਸਮੇਂ ਦੇ ਵਿੱਚ ਲੋਕ ਮੂੰਹ ਤੋੜਵਾਂ ਜਵਾਬ ਦੇਣਗੇ, ਇਹਦਾ ਖਮਿਆਜਾ ਭਗਵੰਤ ਮਾਨ ਨੂੰ ਭੁਗਤਣਾ ਪੈਣਾ। ਇਕੱਲਾ ਮਸਲਾ ਭਾਨੇ ਦਾ ਨਹੀਂ, ਮਸਲਾ ਨੌਜਵਾਨੀ ਦਾ, ਮਸਲਾ ਧੱਕੇਸ਼ਾਹੀ ਦਾ, ਮਸਲਾ ਗੁਲਾਮੀ ਦਾ।
ਕਹਿੰਦੇ ਐ ਰਾਹੀਆ ਤੂੰ ਰੁਕ ਨਾ, ਐ ਰਾਹੀਆ ਤੂੰ ਰੁਕ ਨਾ, ਕਿਉਂਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਹਥੇਲੀ ਤੇ ਰੱਖੀ ਹੋਈ ਹੈ, ਉਹ ਜ਼ਮਾਨੇ ਨੂੰ ਝੁਕਾਉਂਦੇ ਆ, ਝੁਕਦੇ ਨਹੀਂ ਹੁੰਦੇ। ਗੱਲਾਂ ਦਾ ਕੜਾਹ ਕਰਕੇ ਨਾ ਮਾਨ ਸਾਹਿਬ, ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਕੁਰਸੀ, ਬੰਦਾ ਚਾਹੁੰਦਾ ਕਿ ਯਾਰ ਮੁੱਖ ਮੰਤਰੀ ਕਿੱਡਾ ਵੱਡਾ ਅਹੁਦਾ ਹੁੰਦਾ, ਉਹਦੇ ਤੇ ਕਾਬਜ਼ ਹੋ ਗਏ।
ਬਾਤ ਕਰਦੇ ਹਾਂ ਕਿਵੇਂ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਗਿਆ, ਕਿਵੇਂ ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ। ਪਿਛਲੀਆਂ ਸਰਕਾਰਾਂ ਵੇਲੇ ਹੁੰਦਾ ਜ਼ਰੂਰ ਸੀ ਕਿ ਸਰਕਾਰਾਂ ਕਿਸਾਨ ਆਗੂਆਂ ਨੂੰ ਜਦੋਂ ਕਿਤੇ ਧਰਨਾ ਪ੍ਰਦਰਸ਼ਨ ਹੋਣਾ ਹੁੰਦਾ ਸੀ ਤਾਂ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰਦੀਆਂ ਸੀ, ਪਰ ਸਰਕਾਰ ਨੇ ਜੋ, ਮਾਨ ਸਰਕਾਰ ਨੇ ਜੋ ਪੱਤਰਕਾਰਾਂ ਨੂੰ ਅੱਜ ਡਿਟੇਨ ਕੀਤਾ, ਪੱਤਰਕਾਰਾਂ ਨੂੰ ਅੱਜ ਥਾਣਿਆਂ ਦੇ ਵਿੱਚ ਰਾਤਾਂ ਕਟਵਾਈਆਂ ਜਾਣਗੀਆਂ, ਤਾਂ ਉਹ ਪਹਿਲੀ ਸਰਕਾਰ ਆ ਜੋ ਮਾਨ ਸਰਕਾਰ ਆ ਜਿਸ ਨੇ ਪੱਤਰਕਾਰਾਂ ਨਾਲ ਕੀਤਾ ਅਜਿਹਾ, ਜੋ ਮੀਡੀਆ ਨੂੰ ਚੌਥਾ ਥੰਮ੍ਹ ਮੰਨਿਆ ਜਾਂਦਾ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਮੌਜੂਦ ਆ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਬਈ ਜੀ, ਅੱਜ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਸੰਗਰੂਰ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੋਣਾ ਸੀ, ਧਰਨਾ ਲਗਾਇਆ ਜਾਣਾ ਸੀ, ਤਾਂ ਕਿਸਾਨ ਆਗੂਆਂ ਨੂੰ ਵੀ ਡਿਟੇਨ ਕੀਤਾ ਗਿਆ, ਪੱਤਰਕਾਰਾਂ ਨੂੰ ਵੀ ਡਿਟੇਨ ਕੀਤਾ ਗਿਆ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਭਾਨਾ ਸਿੱਧੂ ਆ, ਭਾਨੇ ਸਿੱਧੂ ਨੇ ਕੋਈ ਮਤਲਬ ਲੋਕਾਂ ਦੀ ਬਹੁਤ ਜ਼ਿਆਦਾ ਮਦਦ ਕੀਤੀ ਆ, ਚਾਹੇ ਹੜ੍ਹ ਪੀੜਤਾਂ ਦੇ ਘਰਾਂ ਦੇ ਵਿੱਚ ਉਹਨੇ ਰਾਸ਼ਨ ਜਿਹੜਾ ਬਹੁਤ ਜ਼ਿਆਦਾ ਆਪਦੇ ਨੌਜਵਾਨ ਸਾਥੀਆਂ ਦੇ ਨਾਲ ਜਿਹੜੀ ਸੇਵਾ ਨਿਭਾਈ ਆ। ਇਸੇ ਤਰ੍ਹਾਂ ਟਰੈਵਲ ਏਜੰਟਾਂ ਤੋਂ ਫਸੇ ਹੋਏ ਪੈਸੇ ਲੋਕਾਂ ਦੇ ਕਢਵਾਏ ਆ। ਤਾਂ ਜਿਹੜਾ ਗੱਲ ਆ ਵੀ ਭਾਨੇ ਸਿੱਧੂ ਦੀ ਗ੍ਰਿਫਤਾਰੀ ਹੋਈ ਆ, ਉਹਦੇ ਵਜੋਂ ਜਿਹੜਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ, ਜਿਸ ਰੋਸ ਵਜੋਂ ਪਿਛਲੇ ਦਿਨੀਂ ਜਿਹੜਾ ਪਿੰਡ ਕੋਟਦੁੰਨੇ ਦੇ ਵਿੱਚ ਵੱਡਾ ਇਕੱਠ ਹੋਇਆ, ਤਕਰੀਬਨ 70,000 ਤੋਂ ਵੱਧ ਯੂਥ, 25 ਸਾਲ ਤੋਂ ਹੇਠਾਂ ਵਾਲਾ ਨੌਜਵਾਨ ਆ, ਉੱਥੇ ਬਹੁਤ ਗਿਣਤੀ ਪਹੁੰਚੇ। ਤਾਂ ਜਿਹੜੀ ਉਸ ਤੋਂ ਬਾਅਦ ਉਸ ਪ੍ਰੋਗਰਾਮ ਦੇ ਵਿੱਚ 5 ਤਰੀਕ ਦੀ ਕਾਲ ਦਿੱਤੀ ਗਈ, ਤਾਂ 5 ਤਰੀਕ ਤੋਂ ਬਾਅਦ 3 ਤਰੀਕ ਦੀ ਕਾਲ ਅੱਜ ਦਿੱਤੀ ਗਈ, ਜਿਹਦੇ ਵਿੱਚ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਸਾਡੇ ਪੰਜਾਬ ਬਾਡੀ ਦੇ ਇੰਜਣ ਸਰਦਾਰ ਕਾਕਾ ਸਿੰਘ ਜੀ ਕੋਟੜਾ, ਉਹ ਵੀ ਆਪਣੇ ਕਾਫਲੇ ਰਾਹੀਂ ਉਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀ। ਪੁਲਿਸ ਵੱਲੋਂ ਰਾਹ ਦੇ ਵਿੱਚ ਰੋਕਿਆ ਗਿਆ। ਇਸੇ ਤਰ੍ਹਾਂ ਪੱਤਰਕਾਰਾਂ ਨੂੰ ਘਰਾਂ ਦੇ ਵਿੱਚ ਡਿਟੇਨ ਕੀਤਾ ਗਿਆ, ਫੋਨ ਕਰਕੇ ਪੱਤਰਕਾਰਾਂ ਨੂੰ ਧਮਕਾਇਆ ਗਿਆ। ਇਹ ਸਾਰੀਆਂ ਜਿਹੜੀਆਂ ਹੈਗੀਆਂ ਗੁਲਾਮੀ ਦੀਆਂ ਨਿਸ਼ਾਨੀਆਂ, ਜਿਹੜੀਆਂ ਗੁਲਾਮੀ ਦਾ ਲੋਕਾਂ ਨੂੰ ਅਹਿਸਾਸ ਕਰਾਇਆ ਜਾ ਰਿਹਾ। ਸੋ ਜਿਹੜੀ ਗੱਲ ਆ ਭਾਨੇ ਸਿੱਧੂ ਦੀ, ਭਾਨੇ ਸਿੱਧੂ ਕਰਕੇ ਜਿਹੜਾ ਇਕੱਠ ਆ, ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧਣਾ। ਸਰਕਾਰ ਨੂੰ ਮਜਬੂਰ ਲੋਕ ਨੌਜਵਾਨ ਕਰਨਗੇ, ਸਰਕਾਰ ਨੂੰ ਹਰ ਹਾਲਤ ਭਾਨੇ ਸਿੱਧੂ ਨੂੰ ਜਿਹੜਾ ਰਿਹਾ ਕਰਨਾ ਪੈਣਾ। ਤੇ ਜਿਹੜੀ ਗੱਲ ਪੱਤਰਕਾਰਾਂ ਦੀ ਆ, ਪੱਤਰਕਾਰ ਆ ਜਿਹੜਾ ਭਾਈਚਾਰਾ ਸਾਡਾ ਚੌਥਾ ਥੰਮ੍ਹ ਆ, ਲੋਕਾਂ ਦੀ ਆਵਾਜ਼ ਪੱਤਰਕਾਰਾਂ ਨੇ ਚੁੱਕਣੀ ਹੁੰਦੀ ਹੈ, ਚਾਹੇ ਉਹ ਕਿਸੇ ਨਾਲ ਵੀ ਧੱਕਾ ਹੁੰਦਾ, ਪੁਲਿਸ ਨਾਲ ਹੁੰਦਾ, ਪ੍ਰਸ਼ਾਸਨ ਨਾਲ ਹੁੰਦਾ, ਕਿਸੇ ਅਧਿਕਾਰੀ ਨਾਲ ਹੁੰਦਾ, ਕਿਸਾਨ ਨਾਲ ਹੁੰਦਾ, ਆਮ ਜਨਤਾ ਨਾਲ। ਸੋ ਪੱਤਰਕਾਰਾਂ ਨੂੰ ਡਿਟੇਨ ਕਰਨ ਵਾਲੀ ਗੱਲ ਆ ਜਿਹੜੀ, ਇਹ ਚੰਗੀ ਗੱਲ ਨਹੀਂ ਸਰਕਾਰ ਦੀ। ਇਹ ਸਰਕਾਰ ਇਹਨਾਂ ਹਰਕਤਾਂ ਤੋਂ ਬਾਜ਼ ਆਵੇ।
ਇੱਕ ਪਾਸੇ ਸੀਐਮ ਭਗਵੰਤ ਮਾਨ ਆ ਜਿਹੜੇ ਜਦੋਂ ਕੇਜਰੀਵਾਲ ਨੂੰ ਈਡੀ ਦੀ ਰੇਡ ਪੈਂਦੀ ਉਦੋਂ ਕਹਿੰਦੇ ਆ ਕਿ ਲੋਕਤੰਤਰ ਨਹੀਂ ਹੈਗਾ। ਦੂਜੇ ਪਾਸੇ ਜਦੋਂ ਪੰਜਾਬ ਦੇ ਵਿੱਚ ਅਣ ਐਲਾਨੀ ਐਮਰਜੈਂਸੀ ਐਲਾਨ ਕਰ ਦਿੰਦੇ ਆ, ਕੀ ਇਸ ਚੀਜ਼ ਨੂੰ ਮੰਨਦੇ ਹੋ ਤੁਸੀਂ, ਪੰਜਾਬ ਦੇ ਵਿੱਚ ਜਿਹੜਾ ਲੋਕਤੰਤਰ ਹੈ ਕਿਤੇ ਨਾ ਕਿਤੇ?
ਦੇਖੋ, ਜਿਹੜੀਆਂ ਭਗਵੰਤ ਮਾਨ ਨੇ ਗੰਢਾਂ ਦਿੱਤੀਆਂ ਨਾ ਜੀ, ਇਹ ਮੂੰਹ ਦੇ ਨਾਲ ਭਗਵੰਤ ਮਾਨ ਨੂੰ ਖੋਲ੍ਹਣੀਆਂ ਪੈਣੀਆਂ। ਠੀਕ ਆ, ਪਹਿਲਾਂ ਵਾਲੀਆਂ ਅੱਕੀਆਂ ਸਰਕਾਰਾਂ ਤੋਂ ਲੋਕਾਂ ਨੇ ਇਹਨਾਂ ਦੇ 92 ਜਿਤਾਏ। ਅੱਛਾ, ਜਦੋਂ ਇਹਨਾਂ ਨਾਲ ਧੱਕਾ ਹੁੰਦਾ ਚੰਡੀਗੜ੍ਹ ਦੀਆਂ ਇਲੈਕਸ਼ਨਾਂ ਦੇ ਵਿੱਚ, ਉਦੋਂ ਤਾਂ ਕਹਿੰਦੇ ਜੀ ਸਾਡੇ ਨਾਲ ਧੱਕਾ ਹੁੰਦਾ, ਅਸੀਂ ਧਰਨੇ ਲਾਵਾਂਗੇ, ਮੁਜ਼ਾਹਰੇ ਕਰਾਂਗੇ। ਜਿਹੜਾ ਅੱਜ ਹਰ ਜਿਹੜਾ ਨੌਜਵਾਨੀ ਦੇ ਨਾਲ ਧੱਕਾ ਹੋ ਰਿਹਾ, ਆਮ ਲੋਕਾਂ ਨਾਲ, ਆ ਸਾਡਾ ਧਰਨਾ ਚੱਲ ਰਿਹਾ, ਸਾਡੇ ਇੱਥੇ ਗੜੇਮਾਰੀ ਦੇ ਨਾਲ ਕਣਕ ਜਿਹੜੀ ਮਰੀ ਆ ਪਿਛਲੀ ਤਕਰੀਬਨ 4 ਮਹੀਨੇ ਤੋਂ ਲੈ ਕੇ, ਭਗਵੰਤ ਮਾਨ ਸਰਕਾਰ ਨੂੰ ਪਤਾ ਇਸ ਗੱਲ ਦਾ ਕਿ ਜੈਤੋ ਦੇ ਐਸਡੀਐਮ ਦਫ਼ਤਰ ਦੇ ਵਿੱਚ ਧਰਨਾ ਚੱਲ ਰਿਹਾ, ਮਜਬੂਰੀ ਬਸ ਸਾਨੂੰ ਅੱਜ ਰੋਡ ਜਾਮ ਕਰਨਾ ਪੈ ਰਿਹਾ। ਸੋ ਇਹ ਸਾਰੀਆਂ ਗੱਲਾਂ ਤੋਂ ਕੋਈ ਭਗਵੰਤ ਮਾਨ ਅਣਜਾਣ ਨਹੀਂ, ਪਰ ਜਿਹੜੀ ਗੱਲ ਭਗਵੰਤ ਮਾਨ ਆ ਜਿਹੜੀ, ਉਹ ਦਿੱਲੀ ਦੇ ਲਾਲਿਆਂ ਦੀ ਕਠਪੁਤਲੀ ਇਸ ਵਕਤ ਬਣ ਚੁੱਕਿਆ। ਜਿਹੜਾ ਕਹਿੰਦਾ ਸੀ ਮੈਂ ਪੰਜਾਬ ਦਾ ਪੁੱਤ ਹਾਂ, ਅੱਜ ਪੰਜਾਬ ਦੀ ਕਿਸੇ ਵੀ ਪੱਖੀ ਜਿਹੜੀ ਗੱਲ ਹੈ, ਨੀਤੀ ਆ, ਉਹ ਭਗਵੰਤ ਮਾਨ ਨਹੀਂ ਲਿਆ ਰਿਹਾ। ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਮੂੰਹ ਤੋੜਵਾਂ ਜਵਾਬ ਦੇਣਗੇ, ਇਹਦਾ ਖਮਿਆਜਾ ਭਗਵੰਤ ਮਾਨ ਨੂੰ ਭੁਗਤਣਾ ਪੈਣਾ।
ਤੇ ਬਾਈ ਜੀ, ਇੱਕ ਪਾਸੇ ਜਿਹੜੀ ਲੋਕਤੰਤਰ ਦੀ ਪਹਿਲਾਂ ਨਾਅਰੇ ਲਗਾਇਆ ਕਰਦੇ ਸੀ, ਲੋਕਤੰਤਰ ਅਸੀਂ ਪੰਜਾਬ ਦੇ ਵਿੱਚ ਲਿਆਵਾਂਗੇ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਗਾਈ ਹੈ, ਸ਼ਹੀਦ ਭਗਤ ਸਿੰਘ ਦੀ ਫੋਟੋ ਲਗਾਈ ਹੈ, ਜਿਨ੍ਹਾਂ ਨੇ ਗੁਲਾਮੀ ਦੀਆਂ ਜੰਜੀਰਾਂ ਚੋਂ ਬਾਹਰ ਕੱਢਿਆ ਤੇ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਉਸ ਤਸਵੀਰਾਂ ਨੂੰ ਲਗਾ ਕੇ ਅਹਿਸਾਸ ਹੋ ਰਿਹਾ ਕਿਤੇ ਨਾ ਕਿਤੇ ਕਿ ਪੰਜਾਬ ਆਜ਼ਾਦ ਆ।
ਦੇਖੋ, ਜਦੋਂ ਇਹਨਾਂ ਨੇ ਸਰਕਾਰ ਲਿਆਂਦੀ ਆ, ਉਦੋਂ ਇਨਕਲਾਬ ਦਾ ਨਾਅਰਾ ਲਾ ਕੇ, ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਲਾ ਕੇ ਲੋਕਾਂ ਨੂੰ ਇੰਨਾ ਮਤਲਬ ਭੇਚ ਲਿਆ ਕਿ ਇਹ ਲੋਕਾਂ ਨੂੰ ਲੱਗਦਾ ਸੀ ਕਿ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਲੋਕਾਂ ਦੀ ਸਰਕਾਰ ਹੋਊਗੀ। ਪਰ ਅੱਜ ਜਿਹੜੇ ਏਜੰਡਿਆਂ ਤੇ ਇਹਨਾਂ ਦੀ ਸਰਕਾਰ ਨੇ ਲੜਨਾ ਸੀ, ਉਹਨਾਂ ਏਜੰਡਿਆਂ ਨੂੰ ਭੁੱਲ ਕੇ ਅੱਜ ਹਰ ਨੀਤੀ ਲੋਕਾਂ ਨੂੰ ਗੁਲਾਮੀ ਵੱਲ ਲਿਜਾਣ ਲਈ ਨੀਤੀ ਬਣਾਈ ਜਾ ਰਹੀ ਹੈ। ਜਿਹੜੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਵੀ ਇਸ ਗੱਲ ਤੋਂ ਜਾਗਰੂਕ ਹੋਣਾ ਚਾਹੀਦਾ ਕਿ ਜਦੋਂ ਵੀ ਕੋਈ ਸਰਕਾਰ ਲੋਕ ਵਿਰੋਧੀ ਲੋਕਾਂ ਨਾਲ ਧੱਕੇਸ਼ਾਹੀ ਕਰਦੇ ਤਾਂ ਸੜਕਾਂ ਤੇ ਆਉਣਾ ਪੈਣਾ। ਜਿਹੜੇ ਲੋਕ ਪਹਿਲਾਂ ਕਿਸਾਨ ਯੂਨੀਅਨਾਂ ਨੂੰ ਕਹਿੰਦੇ ਸੀ ਜੀ ਇਹ ਵਿਹਲੜ ਆ ਜੀ, ਇਹ ਸੜਕਾਂ ਜਾਮ ਕਰ ਲੈਂਦੇ ਆ, ਉਹਨਾਂ ਕਿਸਾਨ ਯੂਨੀਅਨਾਂ ਦੇ ਕਰਕੇ ਹੀ ਅੱਜ ਜਿਹੜਾ ਕੁਛ ਨਾ ਕੁਛ ਸਰਕਾਰਾਂ ਨੂੰ ਠੱਲ੍ਹ ਪਾਈ ਜਾ ਸਕਦੀ ਹੈ। ਤਾਂ ਮੇਰੀ ਆਪ ਜੀ ਦੇ ਚੈਨਲ ਦੇ ਰਾਹੀਂ ਇਹ ਵੀ ਆਮ ਜਨਤਾ ਨੂੰ ਅਪੀਲ ਆ, ਬੇਨਤੀ ਹੈ ਕਿ ਜਿਹੜੀ ਵੀ ਕੋਈ ਵੀ ਸਰਕਾਰ ਆਵੇ, ਹਮੇਸ਼ਾ ਸੜਕਾਂ ਤੇ ਆਉਣ ਦੀ ਆਦਤ ਪਾਲੋ ਜੇ ਪੰਜਾਬ ਨੂੰ ਬਚਾਉਣਾ, ਵਰਨਾ ਨਾ ਪੰਜਾਬ ਦਾ ਪਾਣੀ ਰਹਿਣਾ, ਨਾ ਪੰਜਾਬ ਦੀ ਖੇਤੀ ਰਹਿਣੀ ਆ, ਨਾ ਪੰਜਾਬ ਦੀ ਨੌਜਵਾਨੀ ਰਹਿਣੀ ਆ। ਸਾਡੇ ਇੱਥੇ ਨੌਜਵਾਨ ਬੇਰੁਜ਼ਗਾਰ ਇਹਨਾਂ ਦੇ ਪ੍ਰਸ਼ਾਸਨ ਦੇ ਸਰਕਾਰਾਂ ਦੀਆਂ ਧਮਕੀਆਂ ਦੇ ਕਾਰਨ ਵਿਦੇਸ਼ ਵੱਲ ਨੂੰ ਪ੍ਰਵਾਸ ਕਰ ਰਹੇ ਆ। ਜੇ ਸੱਚਮੁੱਚ ਪੁਰਾਣੇ ਪੰਜਾਬ ਨੂੰ ਬਚਾਉਣਾ ਤਾਂ ਜਿਹੜਾ ਸੜਕਾਂ ਤੇ ਨੌਜਵਾਨੀ ਨੂੰ ਆਉਣਾ ਚਾਹੀਦਾ। ਤਾਂ ਜਿਹੜੀ ਮੈਂ ਗੱਲ ਕਰਾਂ ਭਾਨੇ ਸਿੱਧੂ ਦੀ, ਭਾਨਾ ਸਿੱਧੂ ਜਿੰਨਾ ਚਿਰ ਨਹੀਂ ਰਿਹਾ ਹੁੰਦਾ, ਹਰ ਘਰ ਦਾ ਨੌਜਵਾਨ, ਬਜ਼ੁਰਗ, ਹਰ ਕਿਸਾਨ ਜਥੇਬੰਦੀ, ਹਰ ਸਿੱਖ ਸੰਸਥਾਵਾਂ ਨੂੰ ਉਹਦੀ ਖਾਤਰ ਸੜਕਾਂ ਤੇ ਆਉਣਾ ਚਾਹੀਦਾ, ਕਿਉਂਕਿ ਇਕੱਲਾ ਮਸਲਾ ਭਾਨੇ ਦਾ ਨਹੀਂ, ਮਸਲਾ ਨੌਜਵਾਨੀ ਦਾ, ਮਸਲਾ ਧੱਕੇਸ਼ਾਹੀ ਦਾ, ਮਸਲਾ ਗੁਲਾਮੀ ਦਾ।
ਬਈ ਧੱਕੇਸ਼ਾਹੀ ਜੇ ਇਦਾਂ ਹੀ ਹੁੰਦੀ ਰਹੀ, ਪਹਿਲਾਂ ਕਹਿ ਦਿੰਦੇ ਸੀ ਕਿ ਕਿਸਾਨ ਆ ਜਿਹੜੇ ਸੜਕਾਂ ਤੇ ਬਹਿ ਜਾਂਦੇ ਆ ਤੇ ਉਹਨਾਂ ਐਮਐਲਏਆਂ ਦੇ, ਐਮਪੀਆਂ ਦੇ ਦਰਾਂ ਅੱਗੇ ਨਹੀਂ ਜਾਂਦੇ ਤੇ ਆਮ ਲੋਕਾਂ ਨੂੰ ਖੱਜਲ ਖੁਆਰ ਕਰਦੇ ਆ, ਤੇ ਇਸੇ ਕਰਕੇ ਜਿਹੜਾ ਕਿਸਾਨਾਂ ਨੂੰ ਬਦਨਾਮ ਕੀਤਾ ਜਾਂਦਾ ਸੀ। ਪਰ ਅੱਜ ਜਿਹੜੇ ਕਿਸਾਨ ਜਥੇਬੰਦੀਆਂ, ਆਮ ਲੋਕ ਜੋ ਭਾਨੇ ਸਿੱਧੂ ਦੇ ਹੱਕ ਵਿੱਚ ਜਾ ਰਹੇ ਸੀ, ਤਾਂ ਉਹ ਸੰਗਰੂਰ ਸੀਐਮ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਸੀ, ਪਰ ਅੱਜ ਕਿਉਂ ਰੋਕਿਆ ਗਿਆ? ਕੀ ਡਰ ਸੀ ਸਰਕਾਰ ਨੂੰ? ਸੀਐਮ ਭਗਵੰਤ ਮਾਨ ਨੂੰ ਕਿਉਂ ਡਰ ਲੱਗਦਾ? ਉਹ ਉਹਨਾਂ ਦੇ ਦਰਾਂ ਤੇ ਜਾ ਰਹੇ ਸੀ, ਉਹਨਾਂ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਸੀ।
ਦੇਖੋ, ਸਰਕਾਰ ਦੇ ਜਿਹੜਾ ਮਨ ਦੇ ਵਿੱਚ ਡਰ ਹੈ, ਇਕੱਲੇ ਭਾਨੇ ਸਿੱਧੂ ਦੇ ਏਜੰਟਾਂ ਮਸਲੇ ਦਾ ਡਰ ਨਹੀਂ। ਸਰਕਾਰ ਨੂੰ ਪਤਾ ਕਿ ਆਉਣ ਵਾਲੀ 13 ਤਰੀਕ ਨੂੰ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਦੇ ਦੋਹਾਂ ਫੋਰਮਾਂ ਵੱਲੋਂ ਜਿਹੜੀ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਲੜਾਈ ਲੜਨ ਜਾ ਰਹੇ ਹਾਂ ਅਸੀਂ, ਉਹਦੇ ਵਿੱਚ ਸਾਡੀਆਂ ਦਿੱਲੀ ਦੇ ਨਾਲ ਸੰਬੰਧਿਤ ਰਹਿੰਦੀਆਂ ਮੰਗਾਂ, ਆਹੀ ਜਿਹੜਾ ਬਿਜਲੀ ਐਕਟ 2020, ਇਹ ਪੰਜਾਬ ਦੀ ਸਰਕਾਰ ਪ੍ਰੀਪੇਡ ਮੀਟਰ ਘਰਾਂ ਦੇ ਵਿੱਚ ਧੱਕੇ ਨਾਲ ਲਾ ਕੇ ਲਾਗੂ ਕਰਨ ਦੀ ਨੀਤੀ, ਇਹਨਾਂ ਸਾਰੀਆਂ ਨੀਤੀਆਂ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੇ 13 ਫਰਵਰੀ ਦੇ ਵਿੱਚ ਪੂਰਾ ਜ਼ੋਰ ਲਾਉਣਾ ਸੀ। ਜਿਹੜਾ ਇਸ ਕਰਕੇ ਭਾਨੇ ਨੂੰ ਇਸੇ ਕਰਕੇ ਰਿਹਾ ਨਹੀਂ ਕਰਿਆ ਜਾ ਰਿਹਾ, ਕਿਉਂਕਿ ਲੋਕਾਂ ਨੂੰ ਇਹ ਸਰਕਾਰਾਂ ਉਲਝਾ ਰਹੀਆਂ, ਇਹਨਾਂ ਦੇ ਖਾਣ ਦੇ ਦੰਦ ਹੋਰ ਆ, ਦਿਖਾਉਣ ਦੇ ਹੋਰ ਆ। ਤਾਂ ਜਿਹੜੀ ਗੱਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪੈਣਾ। ਪਹਿਲਾਂ ਵਾਲੇ ਗਏ, ਇੱਥੇ ਅਕਾਲੀ ਨਹੀਂ ਰਹੇ, ਇੱਥੇ ਕਾਂਗਰਸੀ ਨਹੀਂ ਰਹੇ, ਇੱਥੇ ਝਾੜੂ ਵਾਲੇ ਵੀ ਨਹੀਂ ਰਹਿਣੇ।
ਖਮਿਆਜੇ ਖਮੂਜੇ ਤਾਂ ਬਾਅਦ ਦੀ ਗੱਲ ਆ, ਪਰ ਜੋ ਅੱਜ ਹੋਇਆ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਸੰਗਰੂਰ ਜਾਣ ਵਿੱਚ ਅੱਜ ਇਕੱਠ ਆ ਜਿਹੜਾ ਬਿਲਕੁਲ ਹੀ ਦੇਖਣ ਨੂੰ ਨਹੀਂ ਮਿਲੇਗਾ, ਕਿਉਂਕਿ ਲੋਕਾਂ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਪਹੁੰਚਣੇ ਸੀ, ਤਾਂ ਉੱਥੇ ਜਿਹੜਾ ਲੋਕਾਂ ਨੂੰ ਖਦੇੜ ਦਿੱਤਾ ਗਿਆ, ਅੱਡੋ ਪਾਟੀ ਕਰ ਦਿੱਤਾ ਗਿਆ ਕਿ ਤੁਸੀਂ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਕਿਤੇ ਦਿੱਲੀ ਪਹੁੰਚਣ ਜਾਣ ਦਿੱਤਾ ਜਾਵੇਗਾ, ਲੋਕਾਂ ਨੂੰ ਸੰਗਰੂਰ ਨਹੀਂ ਪਹੁੰਚਣ ਜਾਣ ਦਿੱਤਾ ਗਿਆ।
ਨਹੀਂ, ਦੇਖੋ, ਸਾਡੇ ਕਾਕਾ ਸਿੰਘ ਜੀ ਕੋਟੜਾ ਨੂੰ ਉਹਨਾਂ ਨੇ ਘਰਾਂ ਦੇ ਵਿੱਚ ਡਿਟੇਨ ਕਰਨ ਆਇਆ ਸੀ ਪੁਲਿਸ ਪ੍ਰਸ਼ਾਸਨ, ਤਾਂ ਆਪ ਮੁਹਾਰੇ ਪਿੰਡਾਂ ਦੇ ਵਿੱਚੋਂ ਵੱਡਾ ਇਕੱਠ ਹੋ ਕੇ ਵੱਡਾ ਮਾਰਚ ਕਰਕੇ ਉੱਥੇ ਰਾਮਪੁਰਾ ਫੂਲ ਤੋਂ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਸਕਦੇ ਹੋ, ਜਾ ਰਹੇ ਆ। ਠੀਕ ਹੈ, ਪ੍ਰਸ਼ਾਸਨ ਦੀ ਮਜਬੂਰੀ ਆ, ਸਰਕਾਰਾਂ ਦੇ ਉੱਪਰਲੇ ਦਬਾਅ ਕਾਰਨ ਲੋਕਾਂ ਨੂੰ ਰੋਕਣਾ ਪੈਂਦਾ, ਪਰ ਲੋਕ ਕਦੇ ਘਰਾਂ ਨੂੰ ਨਹੀਂ ਮੁੜਨਗੇ। ਲੋਕਾਂ ਦਾ ਜਿਹੜਾ ਸੰਗਰੂਰ ਦਾ ਪ੍ਰੋਗਰਾਮ ਆ, ਮੁਕੰਮਲ ਤੌਰ ਤੇ ਹਰ ਹਾਲਤ ਦੇ ਵਿੱਚ ਆ ਜਿਹੜਾ ਮਜ਼ਬੂਤ ਰਹੂਗਾ, ਲੋਕ ਸੰਗਰੂਰ ਜਾਣਗੇ। ਤਾਂ ਦੂਜੀ ਗੱਲ ਆ, ਜਿਹੜਾ ਭਗਵੰਤ ਮਾਨ ਤੁਸੀਂ ਦੇਖਿਆ ਮੀਡੀਆ ਰਾਹੀਂ ਉਹਨੇ ਕਿਹਾ ਕਿ ਜੇ ਕਿਤੇ ਸੜਕ ਨਾ ਜਾਮ ਕਰੋ, ਕਿਸੇ ਰਾਹਗੀਰਾਂ ਨੂੰ ਪਰੇਸ਼ਾਨ ਨਾ ਕਰੋ, ਸਿੱਧੇ ਮੇਰੀ ਕੋਠੀ ਆਓ। ਤਾਂ ਅੱਜ ਉਸ ਦੀ ਕੋਠੀ ਦੇ ਵਿੱਚ ਹੀ ਜਾ ਰਹੇ ਆ ਨਾ ਕੋਠੀ ਦਾ ਘਿਰਾਓ ਕਰਨ। ਤਾਂ ਜਿਹੜੇ ਲੱਖਾਂ ਨੌਜਵਾਨ ਆ ਮੁਹਾਰੇ ਜਾ ਰਹੇ ਆ ਆਪਣੇ ਜੇਬਾਂ ਦੇ ਵਿੱਚੋਂ ਤੇਲ ਫੂਕ ਕੇ, ਘਰਾਂ ਦੇ ਵਿੱਚੋਂ ਲੰਗਰ ਲੈ ਕੇ, ਤਾਂ ਮੁੱਖ ਮੰਤਰੀ ਦਾ ਫਰਜ਼ ਬਣਦਾ ਕਿ ਲੋਕਾਂ ਦੀ, ਆਮ ਜਨਤਾ ਦੀ ਗੱਲ ਸੁਣੇ, ਆਪਣੇ ਕੋਠੀ ਦੇ ਘਿਰਾਓ ਤੋਂ ਪਹਿਲਾਂ ਹੀ ਭਾਨੇ ਸਿੱਧੂ ਨੂੰ ਜਿਹੜੀ ਬਿਨਾਂ ਸ਼ਰਤ ਰਿਹਾ ਕਰੇ, ਤਾਂ ਕਿ ਜਿਹੜੇ ਉਹ ਨੌਜਵਾਨ ਆ ਉਹਨਾਂ ਨੂੰ ਸੜਕਾਂ ਰੋਕਣ ਦੀ ਜ਼ਰੂਰਤ ਨਾ ਪਵੇ। ਹੁਣ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪੰਜਾਬ ਦੇ ਬਹੁਤ ਸਾਰੇ ਰੋਡ ਆ ਜਿਹੜੇ ਇਸ ਗੁੱਸੇ ਦੇ ਵਿੱਚ ਆ ਜਿਹੜੇ ਜਾਮ ਕੀਤੇ ਹੋਏ ਆ। ਤੁਸੀਂ ਦੇਖੋਗੇ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਸਰਕਾਰ ਦਾ ਸਾਹ ਬੰਦ ਕਰ ਦੇਣਗੇ ਲੋਕ। ਮਜਬੂਰੀ ਬਸ ਹਰ ਹਾਲਤ ਬਿਨਾਂ ਸ਼ਰਤ ਭਾਨੇ ਸਿੱਧੂ ਨੂੰ ਰਿਹਾ ਕਰਨਾ ਪਊਗਾ। ਮੁੱਖ ਮੰਤਰੀ ਲਾ ਲੇ ਜ਼ੋਰ ਜਿੰਨਾ ਲੱਗਦਾ, ਆਮ ਲੋਕਾਂ ਦੇ ਰੋਹ ਅੱਗੇ ਸਰਕਾਰਾਂ ਪਹਿਲਾਂ ਨਹੀਂ ਰਹੀਆਂ, ਸਰਕਾਰਾਂ ਇਹ ਨਹੀਂ ਰਹਿਣੀਆਂ।
ਤੁਹਾਨੂੰ ਲੱਗਦਾ ਕਿ ਭਾਨੇ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇਗਾ? ਲੱਖਾਂ ਲੋਕਾਂ ਦੀ ਗਿਣਤੀ ਦਾ ਇਕੱਠ ਆ ਜਿਹੜਾ ਸੰਗਰੂਰ ਦੇ ਵਿੱਚ ਜਾਣਾ ਸੀ, ਪਰ ਉਹਨਾਂ ਨੇ ਸੰਗਰੂਰ ਨਹੀਂ ਪਹੁੰਚਣ ਦਿੱਤਾ ਭਾਨੇ ਸਿੱਧੂ ਨੂੰ, ਕਿੱਦਾਂ ਸਰਕਾਰ ਛੱਡ ਦੇਗੀ?
ਦੇਖੋ, ਲੜਨ ਵਾਲੇ ਲੋਕਾਂ ਦਾ, ਜਿਹੜੇ ਲੋਕ ਸੰਘਰਸ਼ ਲੜਦੇ ਆ ਨਾ, ਮੈਂ ਕਹਿੰਦਾ ਵੀ ਪਹਿਲੀ ਗੱਲ ਤਾਂ ਅਸੀਂ ਗੰਗਸਰ ਸਾਹਿਬ ਦੀ ਪਵਿੱਤਰ ਧਰਤੀ ਜੈਤੋ ਦੀ ਧਰਤੀ ਤੇ ਖੜ੍ਹੇ ਹਾਂ ਅਸੀਂ। ਦੀਪਕ ਜਤੋਈ ਸਾਹਿਬ ਸਾਡੇ ਦੁਨੀਆ ਜਾਣਦੀ ਹੈ ਗਜ਼ਲ ਗੋ ਜਾਂ ਬਾਬਾ ਗੀਤਕਾਰੀ ਦੇ ਬਾਬਾ ਬੋਹੜ ਕਹਿੰਦੇ ਆ। ਉਹਨਾਂ ਦੀਆਂ ਲਾਈਨਾਂ ਹੈ, ਕਹਿੰਦੇ ਐ ਰਾਹੀਆ ਤੂੰ ਰੁਕ ਨਾ, ਐ ਰਾਹੀਆ ਤੂੰ ਰੁਕ ਨਾ, ਕਿਉਂਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਹਥੇਲੀ ਤੇ ਰੱਖੀ ਹੋਈ ਹੈ, ਉਹ ਜ਼ਮਾਨੇ ਨੂੰ ਝੁਕਾਉਂਦੇ ਆ, ਝੁਕਦੇ ਨਹੀਂ ਹੁੰਦੇ। ਵਿਚਾਰਕ ਮਤਭੇਦ ਹੋ ਸਕਦੇ ਸਾਡੇ ਕਿਸੇ ਨਾਲ ਵੀ, ਪਰ ਜਿੱਥੇ ਗੱਲ ਜਵਾਨੀ ਦੀ ਆਊਗੀ, ਜਿੱਥੇ ਪੰਜਾਬ ਪ੍ਰਤੀ ਗੱਲ ਕਰਨ ਵਾਲਿਆਂ ਦੀ ਆਵਾਜ਼ ਦਬਾਉਣ ਦੀ ਗੱਲ ਆਊਗੀ, ਉੱਥੇ ਸਰਦਾਰ ਡੱਲੇਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਹਰ ਸੰਘਰਸ਼ ਦਾ, ਹਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਤਿਆਰ ਰਹੂਗੀ। ਇਕੱਠ ਨੂੰ ਰੋਕਣ ਦੀ ਗੱਲ ਤੁਸੀਂ ਕੀਤੀ ਤਾਂ ਫਿਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿ ਕਹਿੰਦੇ ਸੀ ਇਹ ਜਿਹੜੇ ਸਰਦਾਰੀਆਂ ਲਈ ਫਿਰਦੇ, ਸਿਕਿਉਰਿਟੀਆਂ ਲਈ ਫਿਰਦੇ ਆ, ਜਿਹੜੇ ਇਹ ਵੱਡੇ ਵੱਡੇ ਲਾਮ ਲਸ਼ਕਰ ਲਈ ਫਿਰਦੇ ਆ, ਇਹ ਤੁਹਾਡੇ ਹੀ ਦਿੱਤੇ ਹੋਏ ਆ, ਤੁਹਾਡੀ ਵੋਟ ਦਾ ਅਧਿਕਾਰ ਹੈ, ਤੁਹਾਡੀ ਵੋਟ ਦੇ ਅਧਿਕਾਰ ਨਾਲ ਇਹ ਬਣਦੇ ਆ। ਜੇ ਕਦੇ ਤੁਹਾਨੂੰ ਲੱਗਦਾ ਨਾ ਕਿ ਜੋ ਤੁਸੀਂ ਸੋਚ ਕੇ ਇਹਨਾਂ ਨੂੰ ਬਣਾਇਆ ਸੀ ਤੇ ਇਹ ਕਰ ਨਹੀਂ ਰਹੇ, ਤਾਂ ਇਹਨਾਂ ਨੂੰ ਰੋਕੋ, ਇਹਨਾਂ ਨੂੰ ਸਵਾਲ ਕਰੋ। ਤੇ ਅੱਜ ਲੋਕ ਸਵਾਲ ਹੀ ਤਾਂ ਕਰ ਰਹੇ ਆ, ਤੇ ਫਿਰ ਦੇ ਦੇਣ ਜਵਾਬ। ਘੇਰ ਕੇ ਕੁੱਟਣ ਦੀ ਕੀ ਲੋੜ ਹੈ? ਥਾਂ ਥਾਂ ਤੇ ਨਾਕੇ ਲਾਉਣ ਦੀ ਕੀ ਲੋੜ ਹੈ? ਆਗੂਆਂ ਨੂੰ, ਲੜਨ ਵਾਲੇ, ਸੰਘਰਸ਼ ਲੜਨ ਵਾਲੇ ਲੋਕਾਂ ਨੂੰ ਘਰਾਂ 'ਚ ਨਜ਼ਰਬੰਦ ਕਰਨ ਦੀ ਕੀ ਲੋੜ ਹੈ? ਐਡਾ ਕੀ ਡਰ ਹੋ ਗਿਆ ਭਾਨੇ ਸਿੱਧੂ ਤੋਂ? ਭਾਨਾ ਸਿੱਧੂ ਇੱਕ ਨੌਜਵਾਨ ਆਗੂ ਹੈ। ਪਤਾ ਲੱਗਿਆ ਕਿ ਜਿਵੇਂ ਅਸੀਂ ਜਿਹੜਾ ਸੀ ਨਾ ਇੱਕ ਮੈਂ ਕਹਿੰਦਾ ਗੱਲਾਂ ਦਾ ਕੜਾਹ ਕਰਕੇ ਨਾ, ਮਾਨ ਸਾਹਿਬ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਕੁਰਸੀ, ਬੰਦਾ ਚਾਹੁੰਦਾ ਕਿ ਯਾਰ ਮੁੱਖ ਮੰਤਰੀ ਕਿੱਡਾ ਵੱਡਾ ਅਹੁਦਾ ਹੁੰਦਾ, ਉਹਦੇ ਤੇ ਕਾਬਜ਼ ਹੋ ਗਏ, ਹੋ ਗਏ ਗੱਲਾਂ ਕਰਕੇ, ਪਰ ਅਸਲ ਜੁੱਤੀ ਜਿਹੜੀ ਹੈ ਸਿਰ ਤੇ ਉਹ ਦਿੱਲੀ ਵਾਲਿਆਂ ਦੀ ਹੈ। ਹੁਣ ਉਹ ਪਤੰਗ ਦੀ ਡੋਰ ਆਪਣੇ ਹੱਥ 'ਚ ਹੁੰਦੀ ਹੈ ਨਾ, ਤੇ ਜਿੱਧਰ ਨੂੰ ਜੀ ਕਰਦਾ ਗੋਤਾ ਖਵਾ ਲੈਂਦੇ ਆ। ਉਹ ਜਿੱਧਰ ਦਿਲ ਕਰਦਾ ਗੋਤੇ ਖਵਾ ਰਹੇ ਆ। ਨਿਸ਼ਾਨਾ ਜਿਹੜਾ ਚਾਹੇ ਕਿਸੇ ਵੀ ਤਰੀਕੇ ਹੋਵੇ, ਨਿਸ਼ਾਨਾ ਪੰਜਾਬ ਨੂੰ ਬਰਬਾਦ ਕਰਨਾ ਹੈ, ਇਹਦੀ ਜਵਾਨੀ ਨੂੰ ਜਿਹੜਾ, ਕਿਉਂਕਿ ਜਦੋਂ ਕਦੇ ਜ਼ੁਲਮ ਦੇ ਖਿਲਾਫ ਲੜਨ ਦੀ ਗੱਲ ਚੱਲਦੀ ਹੈ ਨਾ, ਤਾਂ ਉਹਦੇ ਮੂਹਰੇ ਪੰਜਾਬ ਹੀ ਲੜਦਾ। ਤੇ ਜਦੋਂ ਪੰਜਾਬ ਲੜਦਾ ਤੇ ਫਿਰ ਜਿਹੜੀਆਂ ਏਜੰਸੀਆਂ, ਜਿਹੜੀਆਂ ਸਮੇਂ ਦੀਆਂ ਸਰਕਾਰਾਂ, ਇੱਕ ਸਾਡਾ ਹੀ ਇਹੋ ਜਿਹਾ ਮੁਲਕ ਹੈ ਵੀ ਜਿੱਥੇ ਜਦੋਂ ਤੁਸੀਂ ਸੱਚ ਦੇ ਖਿਲਾਫ ਆਵਾਜ਼ ਬੁਲੰਦ ਕਰੋਗੇ ਨਾ, ਤੇ ਤੁਹਾਡੀ ਆਵਾਜ਼ ਨੂੰ ਪਹਿਲਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਊਗੀ।
ਤਾਂ ਆਵਾਜ਼ ਦੀ ਗੱਲ ਕੀਤੀ ਹੈ ਸੀਐਮ ਭਗਵੰਤ ਮਾਨ, ਕਹਿੰਦੇ ਆਵਾਜ਼ ਚੁੱਕਣ ਵੀ ਮੈਂ ਹੀ ਲਾਇਆ ਸੀ, ਬੋਲਣ ਵੀ ਮੈਂ ਹੀ ਲਾਇਆ ਸੀ, ਤੇ ਕੜਾਹ ਦੀ ਗੱਲ ਵੀ ਕੀਤੀ। ਉਹ ਕਹਿੰਦੇ ਕੜਾਹ ਤੁਸੀਂ ਕਹਿੰਦੇ ਹੋ ਗੱਲਾਂ ਦਾ ਕੜਾਹ ਕੀਤਾ, ਕੜਾਹ ਬਣਾ ਲਿਆ, ਹੁਣ ਕੜਾਹ ਤੁਹਾਨੂੰ ਘਰਾਂ 'ਚ ਆ ਕੇ ਤੁਹਾਨੂੰ ਉਹੀ ਪ੍ਰਸ਼ਾਦ ਅੱਜ ਦੇ ਰੂਪ ਵਿੱਚ ਦੇਵਾਂਗੇ ਅਸੀਂ ਤੁਹਾਨੂੰ, ਤੇ ਘਰੋਂ ਬਾਹਰ ਹੀ ਨਹੀਂ ਨਿਕਲਣ ਦਿੰਦੇ, ਕਹਿੰਦੇ ਘਰੇ ਆ ਕੇ ਦੇ ਦਾਂਗੇ, ਕਹਿੰਦੇ ਹੁਣ ਚੁੱਪ ਕਰਕੇ ਖਾ ਲਿਆ ਕਰੋ ਜੇ ਘਰੇ, ਕਹਿੰਦੇ ਬਾਹਰ ਜਾਣ ਦੀ ਲੋੜ ਨਹੀਂ। ਅਜਿਹਾ ਹੀ ਅੱਜ ਹੋਇਆ।
ਫਿਰ ਕੋਈ ਗੱਲ ਨਹੀਂ, ਪੰਜਾਬੀ ਕਹਾਵਤਾਂ ਥੋੜ੍ਹਾ ਭੁੱਲਦੇ ਆ। ਮੈਂ ਕਹਿੰਦਾ ਵੀ ਜੇ ਇਹ ਇੱਕ ਵਾਰੀ ਸੱਤਾ ਤੇ ਕਾਬਜ਼ ਹੋ ਗਏ ਤਾਂ ਇਹ ਕੋਈ ਰਜਿਸਟਰੀ ਤਾਂ ਨਹੀਂ ਕਰਵਾ ਲਈ ਕੁਰਸੀਆਂ ਦੀ, ਇਹਨਾਂ ਨੇ ਵੀ ਰਜਿਸਟਰੀਆਂ ਸਾਡੇ ਨਾਂ ਹੋ ਗਈਆਂ। ਮਾਨ ਸਾਹਿਬ ਹੀ ਕਹਿੰਦੇ ਹੁੰਦੇ ਸੀ ਨਾ, ਕਹਿੰਦੇ ਵੀ ਜਦੋਂ ਸੁਖਬੀਰ ਬਾਦਲ ਤੇ, ਕਿਉਂਕਿ ਅਸੀਂ ਕਿਸਾਨ ਜਥੇਬੰਦੀ ਨਾਲ ਸਿੱਧੂਪੁਰ ਨਾਲ ਜੁੜੇ ਹੋਏ ਆ, ਸਾਡਾ ਕਿਸੇ ਪੋਲੀਟੀਕਲ ਪਾਰਟੀ ਨਾਲ, ਕਿਸੇ ਪੋਲੀਟੀਕਲ ਪੱਖ ਨਾਲ ਕੋਈ ਲੈਣ ਦੇਣ ਹੀ ਨਹੀਂ। ਜਦੋਂ ਸੁਖਬੀਰ ਬਾਦਲ ਦੇ ਇੱਕ ਵਾਰ ਗੱਡੀ ਤੇ ਡਲੇ ਚਲਾਏ ਸੀ ਨਾ, ਜਲਾਲਾਬਾਦ ਸਾਈਡ, ਤਾਂ ਭਗਵੰਤ ਮਾਨ ਹੀ ਉਦੋਂ ਕਹਿੰਦਾ ਹੁੰਦਾ ਸੀ, "ਡਲਾ तो डला होता है, पता नहीं किधर से चला होता है।" ਤੇ ਫਿਰ ਹੁਣ ਵੀ ਚੱਲ ਪੈਣਗੇ ਕਿਸੇ ਦਿਨ।
ਉਹ ਕਹਿੰਦਾ ਚੱਲਦੇ ਨਹੀਂ, ਕਹਿੰਦਾ ਮੇਰੇ ਭਮੱਕੜ ਕਹਿੰਦਾ ਪੱਕੇ ਆ, ਕਹਿੰਦਾ ਅਗਲੀ ਵਾਰ ਫੇਰ ਮੈਂ ਕਹਿੰਦਾ ਪੱਕਾ, ਕਹਿੰਦਾ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੀਆਂ ਸੀਟਾਂ ਆ ਰਹੀਆਂ ਨੇ, ਕਹਿੰਦਾ 14 ਲਊਂਗਾ, ਕਹਿੰਦਾ 13 ਪੰਜਾਬ ਚੋਂ ਆ, ਚੰਡੀਗੜ੍ਹ 'ਚ ਮੇਰੇ ਨਾਮ।
ਹੂੰ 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 ਸੁਪਨੇ ਦੇਖੋ, ਖਿਆਲਾਂ ਦਾ ਕੜਾਹ ਹੈ, ਫਿਰ ਚਾਸ ਦਾ ਭੁੱਖਾ ਕਿਉਂ ਰੱਖਣਾ? ਜਿੰਨੇ ਮਰਜ਼ੀ ਖਿਆਲੀ ਪੁਲਾਓ ਬਣਾ ਲਓ, ਬਣਾ ਸਕਦੇ ਹੋ ਤੁਸੀਂ। ਪਤਾ ਲੱਗਣਾ ਜਦੋਂ ਜਨਤਾ ਦੇ ਵਿੱਚ ਆਉਂਗੇ, 2024 ਦਾ ਆ ਗਿਆ ਨਾ ਲੋਕ ਸਭਾ ਦਾ ਇਲੈਕਸ਼ਨ, ਪਤਾ ਲੱਗੂ ਜਦੋਂ ਜ਼ਮਾਨਤਾਂ ਜ਼ਬਤ ਕਰਕੇ ਲੋਕਾਂ ਨੇ ਘਰੇ ਬਿਠਾਤੇ। ਇਹ ਤਾਂ ਐਮਪੀ ਜਿੱਤਣ ਬਾਰੇ ਸੋਚਦੇ ਆ, ਮੈਂਬਰ ਪੰਚਾਇਤ ਜਿਤਾ ਕੇ ਵਿਖਾਉਣ ਆਪਣਾ, ਇਹ ਮੈਂਬਰ ਪੰਚਾਇਤ ਜਿਤਾ ਕੇ ਵਿਖਾਉਣ। ਪੰਚਾਇਤੀ ਚੋਣਾਂ ਕਿਉਂ ਨਹੀਂ ਕਰਵਾ ਰਹੇ? ਪੰਚਾਇਤੀ ਚੋਣਾਂ ਡਿਲੇ ਕਿਉਂ ਕੀਤੀਆਂ ਜਾ ਰਹੀਆਂ?
ਪੰਚਾਇਤੀ ਚੋਣਾਂ ਕਹਿੰਦੇ ਬਿੱਲੀ ਥੈਲਿਓਂ ਬਾਹਰ ਕੱਢਾਂਗੇ, ਥੈਲੇ ਚੋਂ ਹੀ ਬਣਾ ਲੈਣੇ ਆ, ਕਹਿੰਦੇ ਅਸੀਂ, ਸਾਡਾ ਸਿੱਕਾ ਚੱਲਦਾ, ਕਹਿੰਦੇ ਸਾਡੇ ਭਮੱਕੜ ਪੱਕੇ ਆ, ਕਹਿੰਦੇ ਉਹ ਬਸ ਬਣਾਏ ਵੇ ਆ ਸਰਪੰਚ, ਕਹਿੰਦੇ ਪ੍ਰਬੰਧਕ ਸਾਡੇ ਹੀ ਲੱਗੇ।
ਬਿੱਲੀ ਲੋਕਾਂ ਨੇ ਨਿਕਲਦਿਆਂ ਮਾਰ ਦੇਣੀ ਥੈਲੇ 'ਚੋਂ ਜਦੋਂ ਕੱਢੀ ਇਹਨਾਂ ਨੇ। ਇਹ ਧਿਆਨ ਰੱਖਿਓ, ਬਿੱਲੀ ਕੱਢਣ ਤਾਂ ਸਹੀ, ਨਿਕਲਦਿਆਂ ਮਾਰ ਦੇਣੀ ਲੋਕਾਂ ਨੇ। ਇਹ ਤਾਂ ਦੂਜਿਆਂ ਨੂੰ ਤਾਂ ਜਿਹੜੇ ਸੀ ਨਾ ਅਕਾਲੀ ਕਾਂਗਰਸੀ ਜਾਂ ਜਿਹੜੇ ਹੋਰ ਕੋਈ ਵੀ ਸੀਗੇ, ਉਹਨਾਂ ਨੂੰ ਤਾਂ ਪਿੱਟਦਿਆਂ ਪਿੱਟਦਿਆਂ ਫਲਾਪ ਹੁੰਦਿਆਂ 75 ਸਾਲ ਲੱਗੇ ਸੀ। ਤੇ ਇਹ ਤਾਂ 750 ਦਿਨ ਨਹੀਂ ਕੱਟੇ, ਇਹ ਤਾਂ 750 ਦਿਨ ਨਹੀਂ ਕੱਟੇ।
750 ਦੀ ਦਿਨ ਦੀ ਗੱਲ ਛੱਡੋ, ਉਹ ਕਹਿੰਦੇ ਹੁਣ ਸਾਡਾ ਪੀਐਮ ਵੀ ਬਣਨ ਵਾਲਾ ਨਾ।
ਹਾਂ, ਉਹ ਤਾਂ ਕੱਲੀਆਂ ਨਾ ਹਵਾਈ ਗੱਲਾਂ, ਉਹ ਹਵਾਈ ਤੀਰ ਜਿੰਨੇ ਮਰਜ਼ੀ ਛੱਡ ਲੈਣ। ਪੀਐਮ ਇਹ ਤਾਂ ਕਹਿੰਦੇ ਸਾਡੀ ਨੈਸ਼ਨਲ ਪਾਰਟੀ ਬਣ ਗਈ।
ਹਾਂ, ਬਣ ਗਈ ਉਹ।
ਹਾਂ, ਤੇ ਜਿੰਨੀਆਂ ਸਟੇਟਾਂ 'ਚ ਲੜੇ ਸਾਰੀਆਂ 'ਚੋਂ ਆਂਡੇ ਲੈ ਕੇ ਆਏ ਆ। ਕਿਹੜੀ ਸੀਟ ਕੱਢ ਕੇ ਲਿਆਏ ਆ?
ਕਹਿੰਦੇ ਕੋਈ ਨਹੀਂ, ਅਗਲੀ ਵਾਰ ਦੇਖਾਂਗੇ, ਹੁਣ ਪੰਜਾਬ 'ਚ ਬਣ ਜਾਣੀ ਹੈ ਨਾ, ਕਹਿੰਦੇ ਸਾਡੀ ਫੇਰ ਦੁਬਾਰੇ। ਹਾਂ।
ਕੋਈ ਗੱਲ ਨਹੀਂ, ਆ ਲੈਣ ਦੋ, ਫਿਰ ਪੰਜਾਬ 'ਚ ਬਣਾ ਦਿਆਂਗੇ। ਤਿਆਰ ਬੈਠੇ ਲੋਕ, ਆ ਤਾਂ ਜਾਣ। ਮੈਂ ਤਾਂ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਵੀ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਸੁਖਬੀਰ ਬਾਦਲ ਤਾਂ ਜੀ ਡਿਪਟੀ ਸੀਐਮ ਕਹਾਉਂਦਾ ਆਪਦੇ ਆਪ ਨੂੰ, ਉਹ ਤਾਂ ਤਾਂ ਸਿਕਿਉਰਿਟੀ ਦੀਆਂ ਗੱਡੀਆਂ ਲੈ ਕੇ ਤੁਰਦਾ। ਉਹਦੇ ਘਰ ਵਾਲੀ ਹੈ, ਉਹ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਹੈ, ਤਾਂ ਸਿਕਿਉਰਿਟੀ ਲੈ ਕੇ ਤੁਰਦੀ ਹੈ। ਜਿਹੜੇ ਬਾਕੀ ਪਰਿਵਾਰਕ ਮੈਂਬਰ ਆ ਉਹਨਾਂ ਦੇ, ਉਹ ਸਕਾ ਸੰਬੰਧੀ ਆਹ ਹੋ ਗਿਆ, ਉਹ ਹੋ ਗਿਆ, ਉਹਦੇ ਮਗਰ ਗੱਡੀਆਂ ਦਾ ਕਾਫਲਾ ਲਾਈ ਫਿਰਦੇ ਆ। ਤੇ ਉਹਨਾਂ ਨੂੰ ਕੀ ਲੋੜ ਆ ਵੀ ਸਿਕਿਉਰਟੀਆਂ ਦੀ? ਤੁਹਾਡੇ ਪੈਸਿਆਂ ਦੇ ਸਿਰ ਤੇ ਇਹ ਗੱਡੀਆਂ ਚੱਲਦੀਆਂ, ਸਿਕਿਉਰਟੀਆਂ ਚੱਲਦੀਆਂ। ਤੇ ਅੱਜ ਫਿਰ ਇਕੱਲਾ ਭਗਵੰਤ ਮਾਨ ਐਮਐਲਏ ਹੈ, ਭਗਵੰਤ ਮਾਨ ਮੁੱਖ ਮੰਤਰੀ ਹੈ, ਭਗਵੰਤ ਮਾਨ ਦੀ ਮਾਂ ਕੋਲੇ ਸਾਡੀ ਸਤਿਕਾਰਯੋਗ ਹੈ। ਮਾਵਾਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਪਰ ਜਿਹੜਾ ਬੰਦਾ ਜ਼ੁਬਾਨ ਚੋਂ ਗੱਲ ਕੱਢ ਕੇ ਜ਼ੁਬਾਨ ਤੇ ਨਾ ਰਵੇ, ਉਹਨੂੰ ਪੰਜਾਬੀ 'ਚ ਕੀ ਕਹਿੰਦੇ, ਮੈਂ ਨਹੀਂ ਕਹਿਣਾ ਚਾਹੁੰਦਾ ਇੱਥੇ, ਠੀਕ ਹੈ? ਉਹ ਸਾਡੀ ਮਾਂ ਸਾਡੀ ਸਤਿਕਾਰਯੋਗ ਹੈ, ਪਰ ਮੈਂ ਕਹਿੰਦਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੈ। ਭਗਵੰਤ ਮਾਨ ਦੀ ਮਾਂ ਕੋਲ ਕਿਹੜਾ ਅਹੁਦਾ? ਭਗਵੰਤ ਮਾਨ ਦੀ ਭੈਣ ਕੋਲ ਕਿਹੜਾ ਅਹੁਦਾ? ਭਗਵੰਤ ਮਾਨ ਦੀ ਘਰ ਵਾਲੀ ਕੋਲ ਕਿਹੜਾ ਅਹੁਦਾ ਹੈ? ਉਹਨਾਂ ਦੇ ਮਗਰ ਕਿਉਂ 150 150 ਗੱਡੀ ਤੁਰਦੀ ਹੈ? ਕੀ ਗੱਲ ਅੱਜ?
ਕਹਿੰਦਾ ਪਿਛਲਿਆਂ ਨੂੰ ਕਿਉਂ ਨਹੀਂ ਸਵਾਲ ਕੀਤੇ, ਕਹਿੰਦਾ ਅੱਜ ਮੈਨੂੰ ਕਰਦੇ ਹੋ ਤੁਸੀਂ।
ਆਪੇ ਹੀ ਕਿਹਾ ਸੀ ਵੀ ਸਵਾਲ ਕਰਿਆ ਕਰੋ। ਕਿਹਨੇ ਕਿਹਾ ਸੀ? ਉਹ ਯਾਦ ਕਰਾਓ ਉਹਨੂੰ, ਉਹਨੂੰ ਕਹ ਵੀ ਉਹ ਨੀਂਦ ਚੋਂ ਜਾਗ। ਰਾਜਨੀਤੀ ਵਾਲੀ ਜਿਹੜੀ ਹੈ ਨਾ, ਮੈਂ ਉੱਥੇ ਵੀ ਅੱਗੇ ਮਾਈਕ ਤੇ ਬੋਲ ਕੇ ਹਟਿਆ ਵੀ ਜਿਹੜੀ ਸਿਆਸਤ ਦੀ ਕੁਰਸੀ ਹੈ ਨਾ, ਇਹਨੂੰ ਪਤਾ ਨਹੀਂ ਕਿਹੜੀ ਹਰਾਮ ਦੀ ਮਿੱਟੀ ਲੱਗੀ ਹੋਈ ਹੈ ਵੀ ਜਦੋਂ ਬੰਦਾ ਇਹਦੇ ਤੇ ਬੈਠ ਜਾਂਦਾ, ਹੱਥ ਪਾਉਣ ਤੱਕ ਆਪਣਿਆਂ ਦਾ ਹੁੰਦਾ ਹੈ। ਜਦੋਂ ਇਹਨੂੰ ਹੱਥ ਪਾ ਲੈਂਦਾ, ਉਦੋਂ ਆਪਣਿਆਂ ਦਾ ਨਹੀਂ ਰਹਿੰਦਾ। ਚਾਹੇ ਉਹ ਆਪਣੇ ਫਿਰਕੇ ਦੇ ਲੋਕ ਹੋਣ, ਚਾਹੇ ਆਪਣੇ ਪਰਿਵਾਰ ਦੇ ਲੋਕ ਹੋਣ, ਚਾਹੇ ਆਪਣੀ ਸਟੇਟ ਦੇ ਲੋਕ ਹੋਣ, ਚਾਹੇ ਆਪਣੇ ਦੇਸ਼ ਦੇ ਲੋਕ ਹੋਣ, ਜਦੋਂ ਇਹ ਕੁਰਸੀ ਨੂੰ ਹੱਥ ਪੈ ਜਾਂਦਾ ਹੈ, ਉਹਨੂੰ ਪਤਾ ਨਹੀਂ ਕਿਹੜੀ ਹਰਾਮ ਦੀ ਮਿੱਟੀ ਲੱਗੀ ਹੈ, ਉਦੋਂ ਬੰਦਾ ਆਪਣਿਆਂ ਦਾ ਨਹੀਂ ਰਹਿੰਦਾ। ਉਹੀ ਗੱਲ ਭਗਵੰਤ ਮਾਨ ਕਰੀ ਜਾਂਦਾ।